ਪਾਪਾ ਦੇ ਹੌਸਲੇ ਬੁਲੰਦ ਨੇ, ਡੈਡੀ ਦੇ ਹੌਸਲੇ ਬੁਲੰਦ ਨੇ, ਏਦਾਂ ਸਾਰੇ ਕਿਸਾਨਾਂ ਦੇ ਹੀ ਹੌਸਲੇ ਬੁਲੰਦ ਨੇ।
ਪ੍ਰਾਪਰਟੀ ਮਤਲਬ ਕਿ ਉਹਨਾਂ ਨੇ ਜੋ ਸ਼ਿਫਟ ਕਰੀ ਹੈ ਸਾਡੇ ਨਾਮ ਤੇ, ਉਸ ਚੀਜ਼ ਨੂੰ ਅਸੀਂ ਰੋਕਿਆ ਸੀਗਾ ਕਿ ਅਸੀਂ ਵੀ ਤੁਸੀਂ ਪ੍ਰਾਪਰਟੀ ਵਾਲਾ ਕੰਮ ਨਾ ਕਰੋ, ਹਾਂ ਅਨਸ਼ਨ ਰੱਖੋ, ਕੋਈ ਚੱਕਰ ਨਹੀਂ ਹੈ, ਤੁਸੀਂ ਅਨਸ਼ਨ ਆਪਣਾ ਕਰੋ, ਅਸੀਂ ਉਸ ਚੀਜ਼ ਨੂੰ ਨਹੀਂ ਆਂਦੇ, ਪਰ ਪ੍ਰਾਪਰਟੀ ਤੁਸੀਂ ਆਪਣੇ ਕੋਲ ਰੱਖੋ।
ਹੁਣ ਦਾਦਾ ਜੀ ਦੀ ਸਿਹਤ ਡਾਊਨ ਹੋ ਰਹੀ ਹੈਗੀ ਆ, ਹੁਣ ਸਰਕਾਰ ਕੋਲੇ ਹੋਰ ਕੋਈ ਰਸਤਾ ਹੀ ਹੈ ਨਹੀਂਗਾ, ਹੁਣ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ।
ਤੁਸੀਂ ਇਮੋਸ਼ਨਲ ਨਹੀਂ ਹੁੰਦੇ ਦੇਖ ਕੇ, ਉਹਨਾਂ ਦੀ ਹਾਲਤ ਦੇਖ ਕੇ?
ਉਹ ਦੇਖ ਕੇ ਤੁਸੀਂ ਮਤਲਬ ਕਿ ਜਿਸ ਦਿਨ ਮੈਂ ਪਰਸੋਂ ਚੌਥੇ ਆਇਆ ਸੀਗਾ, ਉਸ ਦਿਨ ਮੈਂ ਆਇਆ ਸੀਗਾ, 7 ਦਿਨਾਂ ਬਾਅਦ ਆਇਆ ਸੀਗਾ। ਜਿੱਦਣ ਮੈਂ ਛੱਡ ਕੇ ਗਿਆ ਸੀ ਉਸ ਦਿਨ ਮਤਲਬ ਕਿ ਉਹ ਆਪ ਸੈਲਫ ਡਿਪੈਂਡੈਂਟ ਸੀਗੇ, ਖੁਦ ਉੱਠਦੇ ਸੀ, ਖੁਦ ਬੈਠਦੇ ਸੀ, ਗੱਲਬਾਤ ਕਰਦੇ ਸੀ। ਜਿੱਦਣ ਮੈਂ ਹੁਣ ਆਇਆ ਮਤਲਬ ਕਿ ਉਸ ਦਿਨ ਥੋੜ੍ਹਾ ਜਿਹਾ ਮੈਨੂੰ ਮਤਲਬ ਕਿ ਸ਼ੌਕ ਲੱਗਿਆ ਜਦੋਂ ਮੈਂ ਆ ਕੇ ਦੇਖਿਆ ਕਿ ਯਾਰ ਉਹ ਮੂੰਹ ਛੋਟਾ ਜਿਹਾ ਰਹਿ ਗਿਆ। ਚਾਹੇ ਉਹ ਪਤਾਲ ਤੱਕ ਚਲੇ ਜਾਣ, ਇਹ ਜੱਟ ਖਹਿੜਾ ਛੱਡਣ ਵਾਲਾ ਤਾਂ ਹੈ ਨਹੀਂ। ਉਹਨਾਂ ਦੀ ਸਿਹਤ ਨਾਲੋਂ ਜੋ ਉਹਨਾਂ ਨੇ ਇਹ ਕਮਾਇਆ ਹੈ, ਦੇਖੋ ਆਪਣੇ ਸਰੀਰ ਤੇ ਹੰਢਾ ਕੇ ਉਹਨਾਂ ਨੇ ਇਹ ਮੂਵਮੈਂਟ ਖੜੀ ਕਰੀ, ਉਹ ਕਮਾਈ ਹੈ ਜਿਹੜੀ ਉਹ ਮਤਲਬ ਕਿ ਉਸ ਚੀਜ਼ ਨੂੰ ਮਤਲਬ ਕਿ ਬਹੁਤ ਛੋਟਾ ਕਰ ਦਿੰਦੀ ਹੈ ਜਿਹੜੀ ਨੈਗੇਟਿਵਿਟੀ।
ਜਿਹੜਾ ਪੋਤਾ ਹੁੰਦਾ ਨਾ, ਉਹ ਦਾਦੇ ਦਾ ਜਿਗਰ ਦਾ ਟੋਟਾ ਹੁੰਦਾ ਇੱਕ ਤਰ੍ਹਾਂ ਦਾ ਨਾ। ਇਹ ਤੁਹਾਡੇ ਗੋਦੀ 'ਚ ਖੜਾ ਬੈਠਾ ਹੈ, ਕੀ ਕਹੋਗੇ ਤੁਸੀਂ ਤੁਹਾਡੇ ਦਾਦੇ ਦੇ ਕਿਵੇਂ ਆ ਸਿਹਤ ਹੁਣ?
ਦੇਖੋ, ਸਿਹਤ ਤਾਂ ਉਹਨਾਂ ਦੀ ਲਗਭਗ ਡਾਊਨ ਹੀ ਆ ਹਜੇ। ਸਿਹਤ ਤਾਂ ਜਿਵੇਂ ਉਹਨਾਂ ਦੀ ਸਿਹਤ ਨੂੰ ਦੇਖ ਕੇ ਇਮੋਸ਼ਨਲ ਜਿਹਾ ਮਾਹੌਲ ਹੁੰਦਾ।
ਸਰਕਾਰ ਨੂੰ ਜੇ ਕੋਈ ਭੁਲੇਖਾ ਹੋਵੇ ਹਨਾ, ਉਹ ਮੈਂ ਮਤਲਬ ਬੜੀ ਸਾਫ਼ ਲਫ਼ਜ਼ਾਂ 'ਚ ਕੱਢ ਦਿੰਦਾ, ਕਿਉਂਕਿ ਚਲੋ ਹੋਰ ਕੋਈ ਜਾਣੇ ਚਾਹੇ ਨਾ ਜਾਣੇ, ਮੈਂ ਆਪਣੇ ਜੰਮਣ ਵਾਲੇ ਨੂੰ ਜਾਣਦਾ। ਜਿਹੜੇ ਰੁਲਦੂ ਜੀ ਨੇ ਜਾਂ ਮਤਲਬ ਕਿ ਉਹਨਾਂ ਨੂੰ ਬਾਪੂ ਜੀ ਨੂੰ ਮੈਂ ਕਹਾਂ ਕਿ ਉਹਨਾਂ ਦੇ ਬਿਆਨਾਂ ਦੀ ਹੁਣ ਤੁਸੀਂ ਆਪ ਦੇਖ ਲਿਓ, ਉਹਨਾਂ ਦੇ ਬਿਆਨਾਂ ਦੀ ਉਹ ਕ੍ਰੈਡੀਬਿਲਟੀ ਨਹੀਂ ਰਹੀ ਜੋ ਦਿੱਲੀ ਮੋਰਚੇ ਵੇਲੇ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ pendu TV. ਅਸੀਂ ਖਨੌਰੀ ਬਾਰਡਰ ਤੇ ਖੜੇ ਆਂ ਤੇ ਜਿਹੜੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਅੱਜ 21 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੇ। ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਪੁੱਤਰ ਤੇ ਪੋਤਰਾ ਜੀ ਗੁਰਪਿੰਦਰ ਤੇ ਜਿਗਰਜੋਤ, ਤੇ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਨੇ ਜਦੋਂ ਦਾ ਇਹਨਾਂ ਨੇ ਅਮਰ ਅਨਸ਼ਨ ਰੱਖਿਆ ਹੋਇਆ ਹੈ, ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੀ ਸਿਹਤ ਕਿਵੇਂ ਹੈ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿਵੇਂ ਹੁਣ ਸਿਹਤ ਹੈ ਡੱਲੇਵਾਲ ਸਾਹਿਬ ਦੀ?
ਸਿਹਤ ਜੇ ਆਪਾਂ ਗੱਲ ਕਰੀਏ ਤਾਂ ਡਾਊਨ ਹੈ, ਕੋਈ ਇੰਨੀ ਮਤਲਬ ਕਿ ਅੱਛੀ ਨਹੀਂ ਹੈਗੀ ਸਿਹਤ।
ਹੂੰ
ਦੇਖੋ 21 ਦਿਨ ਹੋ ਗਏ, ਅੰਨ ਦਾ ਇੱਕ ਦਾਣਾ ਵੀ ਅੰਦਰ ਨਹੀਂ ਗਿਆ, ਅਤੇ ਉਸ ਚੀਜ਼ ਨੇ ਆਪਣਾ ਰਿਜ਼ਲਟ ਦਿਖਾਉਣਾ ਉਹ ਨੈਚੁਰਲ ਆ, ਹੈ ਨਾ। ਗਲੂਕੋਸ ਲੈਵਲ ਵਗੈਰਾ ਜਾਂ ਮਤਲਬ ਕਿ ਹੋਰ ਪ੍ਰੋਟੀਨ ਜਾਂ BP, ਉਹ ਚੀਜ਼ਾਂ ਫਲਕਚੁਏਟ ਕਰ ਰਹੀਆਂ ਨੇ, ਡਾਊਨ ਜਾ ਰਹੀਆਂ ਨੇ, ਅਤੇ ਉਸ ਚੀਜ਼ ਨਾਲ ਵੀਕਨੈਸ ਆ ਜਿਹੜੀ ਉਹ ਨੈਚੁਰਲ ਆ।
ਹੂੰ ਹੂੰ
ਪਰ ਜੇ ਦੇਖਿਆ ਜਾਵੇ ਤਾਂ ਮਤਲਬ ਕਿ ਇਸ ਚੀਜ਼ ਦਾ ਤਾਂ ਆਪਾਂ ਨੂੰ ਸਭ ਨੂੰ ਪਤਾ ਕਿ ਜੇ ਮੰਨ ਲਓ ਕੋਈ ਅਨਸ਼ਨ ਆ, ਮੰਨ ਲਓ ਹੰਗਰ ਸਟ੍ਰਾਈਕ ਆ, ਜਾਂ ਮੰਨ ਲਓ ਕੋਈ ਵੀ ਅਮਰਨ ਅਨਸ਼ਨ ਆ, ਉਸ ਚੀਜ਼ 'ਚ ਵੀਕਨੈਸ ਆਉਣੀ ਨੈਚੁਰਲ ਆ।
ਹੂੰ
ਪਰ ਜਿਹੜਾ ਮਤਲਬ ਕਿ ਉਹਨਾਂ ਨੇ ਇੱਕ ਚੀਜ਼ ਦੇਖਣ ਵਾਲੀ ਹੈ ਕਿ ਜਿਹੜਾ ਇੱਕ ਜਜ਼ਬੇ ਦਾ ਆਪਦੇ ਦਾ ਮਤਲਬ ਕਿ ਬਾਰ ਇੱਕ ਸਰਟਨ ਬਾਰ ਇੱਕ ਸੈੱਟ ਕੀਤਾ ਸੀਗਾ ਪਹਿਲੇ ਦਿਨ, ਅਤੇ ਉਹ ਜਿਹੜਾ ਬਾਰ ਹੈ ਉਹ ਅੱਜ ਵੀ ਉੱਥੇ ਹੀ ਹੈ, ਉਸ ਤੋਂ ਅੱਪ ਹੋ ਰਿਹਾ, ਡਾਊਨ ਨਹੀਂ ਜਾ ਰਿਹਾ।
ਹੂੰ ਹੂੰ
ਜਿਹੜਾ ਮਤਲਬ ਕਿ ਮੋਸਟ ਇੰਪੋਰਟੈਂਟ ਆ, ਬਾਰ ਉਹਨਾਂ ਦਾ ਉੱਥੇ ਹੀ ਹੈ।
ਹੂੰ ਹੂੰ
ਉਸ ਚੀਜ਼ ਨੂੰ ਮੇਰੇ ਹਿਸਾਬ ਨਾਲ ਮੈਂ ਜ਼ਿਆਦਾ ਇੰਪੋਰਟੈਂਸ ਦਿੰਦਾ ਰਾਦਰ then ਕਿ ਸਿਹਤ। ਸਿਹਤ ਤਾਂ ਆਪਾਂ ਨੂੰ ਪਤਾ ਹੈ ਕਿ ਡਾਊਨ ਹੋਏਗੀ, ਅਤੇ ਉਸ ਚੀਜ਼ ਨਾਲੋਂ ਉਹਨਾਂ ਦਾ ਜਿਹੜਾ ਹੈਗਾ ਜਜ਼ਬਾ ਉਹ ਜ਼ਿਆਦਾ ਇੰਪੋਰਟੈਂਟ ਹੈ।
ਹੂੰ ਹੂੰ ਹੂੰ। ਬਈ ਤੁਹਾਡੇ ਹੌਸਲੇ ਬੁਲੰਦ ਨੇ, ਤੁਹਾਡੇ ਬੇਟੇ ਦੇ ਹੌਸਲੇ ਬੁਲੰਦ ਨੇ, ਤੇ ਘਰੇ ਫਿਰ ਕਿੱਦਾਂ ਦਾ ਮਾਹੌਲ ਹੈ? ਜਾਂ ਖਬਰਾਂ ਦੇਖਦੇ ਹੋ, ਇਮੋਸ਼ਨਲ ਤਾਂ ਅਸੀਂ ਹੋ ਜਾਂਦੇ ਆ ਵੀ ਇਹ ਨਾ ਵੀ ਡੱਲਿਆ ਸਿਹਤ ਨਾਜ਼ੁਕ ਹੋ ਗਈ, ਤੇ ਤੁਹਾਡੇ ਘਰ 'ਚ ਕਿੱਦਾਂ ਦਾ ਫਿਰ ਮਾਹੌਲ ਬਣਿਆ ਹੋਇਆ ਹੈ?
ਅਸੀਂ ਘਰ ਤਾਂ ਕੋਈ ਹੈ ਹੀ ਨਹੀਂ, ਅਸੀਂ ਇਹ ਵੀ ਇੱਥੇ ਹੈ, ਮੈਂ ਵੀ ਇੱਥੇ ਹਾਂ, ਇਹਦੀ ਮਦਰ ਵੀ ਇੱਥੇ ਹੈ, ਅਤੇ ਮਦਰ ਮੇਰੇ ਆ ਜਿਹੜੇ ਉਹ ਐਕਸਪਾਇਰ ਹੋ ਗਏ ਸੀਗੇ ਇਸ ਪ੍ਰੋਟੈਸਟ ਤੋਂ ਪਹਿਲਾਂ, ਅਤੇ ਅਸੀਂ ਸਾਰੇ ਤਾਂ ਇੱਥੇ ਬੈਠੇ ਹਾਂ ਅਤੇ ਘਰੇ ਤਾਂ ਕੋਈ ਹੈ ਨਹੀਂ।
ਹੂੰ। ਅੱਛਾ ਜੀ। ਹੂੰ
ਅਤੇ ਪਰ ਵੈਸੇ ਮਾਹੌਲ ਆ ਜਿਹੜਾ ਉਹ ਮਤਲਬ ਕਿ ਵਾਹਿਗੁਰੂ ਦੀ ਕਿਰਪਾ ਨਾਲ ਪੋਜ਼ੀਟਿਵ ਰਹਿੰਦਾ, ਇਹੋ ਜਿਹੀ ਗੱਲ ਨਹੀਂ।
ਹੂੰ
ਜਦੋਂ ਵੀ ਅਸੀਂ ਇਕੱਠੇ ਬੈਠਦੇ ਹਾਂ ਅਤੇ ਉਸ ਚੀਜ਼ 'ਚ ਅਸੀਂ ਮਤਲਬ ਕਿ ਉਹਨਾਂ ਦੀ ਸਿਹਤ ਨਾਲੋਂ ਜੋ ਉਹਨਾਂ ਨੇ ਇਹ ਕਮਾਇਆ ਹੈ, ਦੇਖੋ ਆਪਣੇ ਸਰੀਰ 'ਤੇ ਹੰਢਾ ਕੇ ਉਹਨਾਂ ਨੇ ਇਹ ਮੂਵਮੈਂਟ ਖੜ੍ਹੀ ਕਰੀ ਹੈ, ਉਹ ਕਮਾਈ ਹੈ ਜਿਹੜੀ ਉਹ ਮਤਲਬ ਕਿ ਉਸ ਚੀਜ਼ ਨੂੰ ਮਤਲਬ ਕਿ ਬਹੁਤ ਛੋਟਾ ਕਰ ਦਿੰਦੀ ਹੈ।
ਹੂੰ
ਜਿਹੜੀ ਨੈਗੇਟਿਵਿਟੀ ਹੈ ਉਸ ਚੀਜ਼ ਨੂੰ ਮਤਲਬ ਕਿ ਬਹੁਤ ਛੋਟਾ ਹੋ ਜਾਂਦਾ, ਜਦੋਂ ਮਤਲਬ ਕਿ ਏਡੀ ਵੱਡੀ ਕਮਾਈ ਅਸੀਂ ਦੇਖਦੇ ਹਾਂ ਕਿ ਇੰਨੇ ਜ਼ਿਆਦਾ ਮਤਲਬ ਕਿ ਸਾਡਾ ਪਰਿਵਾਰ ਹੈ ਜਿਹੜਾ ਇੱਕ ਬੋਲ 'ਤੇ ਮਤਲਬ ਕਿ ਇੰਨਾ ਵੱਡਾ ਹੋ ਗਿਆ, ਉਹ ਚੀਜ਼ ਜਦੋਂ ਦੇਖਦੇ ਹਾਂ ਤਾਂ ਸਾਨੂੰ ਉਸ ਚੀਜ਼ ਨਾਲੋਂ ਮਤਲਬ ਕਿ ਪੋਜ਼ੀਟਿਵਿਟੀ ਜ਼ਿਆਦਾ ਮਿਲਦੀ ਹੈ।
ਹੂੰ ਹੂੰ। ਤੇ ਜਦੋਂ ਸ਼ੁਰੂਆਤ ਕਰੀ ਸੀ ਉਹਨਾਂ ਨੇ ਐਲਾਨ ਕੀਤਾ ਸੀ ਵੀ ਮਰਨ ਵਰਤ ਤੇ ਬੈਠਣ ਦਾ, ਤੁਸੀਂ ਰੋਕਿਆ ਨਹੀਂ ਪਰਿਵਾਰ 'ਚ ਕਿਸੇ ਨੇ?
ਨਹੀਂ, ਦੇਖੋ ਉਹ ਜਥੇਬੰਦਕ ਚੀਜ਼ ਨੇ, ਹੈ ਨਾ, ਉਹ ਜਥੇਬੰਦਕ ਫੈਸਲਾ ਹੈ।
ਹੂੰ
ਅਸੀਂ ਉਸ ਚੀਜ਼ ਦੇ ਵਿੱਚ ਮਤਲਬ ਕਿ ਬਾਕੀ ਜਦੋਂ ਅਸੀਂ ਕਦੇ ਵੀ ਇਸ ਚੀਜ਼ ਦੇ ਵਿੱਚ ਨਹੀਂ ਆਵਾਂਗੇ, ਜਦੋਂ ਕੋਈ ਕਿਸਾਨ ਮਤਲਬ ਕਿ ਕੋਈ ਵੀ ਕਦਮ ਚੱਕਦੇ ਨੇ ਉਹ, ਹੈ ਨਾ, ਕਿਸਾਨੀ ਦੀ ਭਲਾਈ ਵਾਸਤੇ, ਅਸੀਂ ਉਸ ਚੀਜ਼ ਦੇ ਵਿੱਚ ਕਦੇ ਵੀ ਰੋੜਾ ਨਹੀਂ ਬਣਦੇ।
ਹੂੰ
ਅਤੇ ਵੈਸੇ ਮਤਲਬ ਕਿ ਅਸੀਂ ਇਹ ਚੀਜ਼ ਨਾਲੋਂ ਅਸੀਂ ਇਹ ਚੀਜ਼ ਜ਼ਿਆਦਾ ਕਹੀ ਸੀ ਕਿ ਜਿਹੜਾ ਉਹਨਾਂ ਨੇ ਕੰਮ ਕੀਤਾ ਸੀਗਾ ਕਿ ਪ੍ਰੋਪਰਟੀ ਮਤਲਬ ਕਿ ਉਹਨਾਂ ਨੇ ਜੋ ਸ਼ਿਫਟ ਕਰੀ ਹੈ ਸਾਡੇ ਨਾਮ 'ਤੇ, ਉਸ ਚੀਜ਼ ਨੂੰ ਅਸੀਂ ਰੋਕਿਆ ਸੀਗਾ ਕਿ ਅਸੀਂ ਵੀ ਤੁਸੀਂ ਪ੍ਰੋਪਰਟੀ ਵਾਲਾ ਕੰਮ ਨਾ ਕਰੋ, ਹਾਂ ਅਨਸ਼ਨ ਰੱਖੋ, ਕੋਈ ਚੱਕਰ ਨਹੀਂ ਹੈ, ਤੁਸੀਂ ਅਨਸ਼ਨ ਆਪਣਾ ਕਰੋ, ਅਸੀਂ ਉਸ ਚੀਜ਼ ਨੂੰ ਨਹੀਂ ਆਂਦੇ, ਪਰ ਪ੍ਰੋਪਰਟੀ ਤੁਸੀਂ ਆਪਣੇ ਕੋਲ ਰੱਖੋ।
ਹੂੰ
ਮੇਰੀ ਦਿਲੀ ਖਾਹਿਸ਼ ਸੀਗੀ, ਮੈਂ ਸਾਡੀ ਦੋਹਾਂ ਦੀ, ਮੇਰੀ ਤੇ ਡੈਡੀ ਦੀ ਗੱਲ ਕਦੇ ਹੁੰਦੀ ਹੁੰਦੀ ਆ, ਤਾਂ ਮੈਂ 2-3 ਵਾਰੀ ਤਾਂ ਮੈਂ ਕਿਹਾ ਇਹਨਾਂ ਨੂੰ ਕਿ ਮੇਰੀ ਇੱਛਾ ਇਹ ਆ ਕਿ ਪ੍ਰਾਪਰਟੀ ਤੁਹਾਡੇ ਕੋਲੇ ਹੋਵੇ, ਉਹਦੇ ਤੋਂ ਕਮਾਈ ਤੁਹਾਨੂੰ ਮੈਂ ਕਰਕੇ ਦੇਵਾਂ, ਮੈਂ ਸਿਰਫ ਖੇਤ ਵਾਹੁਣ ਤੱਕ ਰਹਾਂ, ਪ੍ਰਾਪਰਟੀ ਹੈ ਜਿਹੜੀ ਉਹ ਜਿੱਥੇ ਹੋਣੀ ਚਾਹੀਦੀ ਹੈ ਉੱਥੇ ਰਹੇ। ਤੇ ਪਰ ਨਹੀਂ, ਉਹਨਾਂ ਨੇ ਮਤਲਬ ਕਿ ਇਹ ਗੱਲ ਨੂੰ ਸਾਡੀ ਨੂੰ ਮਤਲਬ ਕਿ ਇਹ ਕਿਹਾ ਕਿ ਨਹੀਂ, ਮੈਂ ਕੁਛ ਸੋਚ ਕੇ ਇਹ ਹੁਣ ਜ਼ਰੂਰੀ ਹੋ ਗਿਆ। ਤੇ ਫਿਰ ਅਸੀਂ ਉਸ ਚੀਜ਼ ਨੂੰ ਮਤਲਬ ਕਿ ਜ਼ਿਆਦਾ ਨਾ ਮਤਲਬ ਕਿ ਕੀਤਾ ਤੇ ਉਹ ਵੀ ਕਰਨਾ ਪਿਆ ਉਹਨਾਂ ਨੂੰ। ਉਸ ਦਿਨ ਸਾਨੂੰ ਥੋੜ੍ਹਾ ਜਿਹਾ ਐਂ ਲੱਗਿਆ ਕਿ ਯਾਰ ਮਤਲਬ ਕਿ ਇਹ ਚੀਜ਼ ਹੋਣੀ ਨਹੀਂ ਚਾਹੀਦੀ ਸੀ ਇਹ ਵਾਲੀ। ਅਨਸ਼ਨ ਆ ਜਿਹੜਾ ਉਹ ਮਤਲਬ ਕਿ ਹੁਣ ਕਿਸਾਨੀ ਦੀ ਭਲਾਈ ਵਾਸਤੇ ਹੈ, ਤੇ ਉਹਦੇ ਵਿੱਚ ਮੈਂ ਮਤਲਬ ਕਿ ਅੱਗੇ ਵੀ ਜੇ ਮੰਨ ਲਓ ਕੋਈ ਸਟੈਪ ਕਰਨਾ ਪਊਗਾ ਇਨ ਫਿਊਚਰ, ਮੈਂ ਉਦੋਂ ਵੀ ਕਦੇ ਨਹੀਂ ਕਹੂੰਗਾ ਕਿ ਤੁਸੀਂ ਇਹ ਕੰਮ ਨਹੀਂ ਕਰਨਾ। ਜਿੱਥੇ ਵੀ ਮਤਲਬ ਕਿ ਸਾਡਾ ਇੱਕ ਕਤਰਾ ਵੀ ਖੂਨ ਦਾ ਕਿਸਾਨੀ ਦੇ ਲੇਖੇ ਲੱਗਦਾ, ਅਸੀਂ ਉਸ ਨੂੰ ਆਪਣਾ ਬੜਾ ਸੁਭਾਗੇ ਸਮਝਾਂਗੇ ਕਿ ਉਹ ਚੀਜ਼ ਮਤਲਬ ਕਿ ਗੁਰੂ ਮਹਾਰਾਜ ਨੇ ਸਾਨੂੰ ਦਿੱਤੀ ਹੈ।
ਬਈ ਕਦੇ ਤੁਸੀਂ ਸਟੇਜ ਤੇ ਨਾਲ ਨਾ ਜਦੋਂ ਦੇਖਦੇ ਹੋ ਉਹਨਾਂ ਨੂੰ ਸਟੇਜ ਉੱਤੇ ਬੋਲਦੇ ਨੇ, ਬੋਲ ਵੀ ਨਹੀਂ ਹੁੰਦਾ ਉਹਨਾਂ ਤੋਂ, ਅੱਜ ਵੀ ਸਪੀਚ ਦਿੱਤੀ ਥੋੜ੍ਹੀ ਜਿਹੀ ਉਹਨਾਂ ਨੇ, ਫਿਰ ਕਦੇ ਇਮੋਸ਼ਨਲ ਨਹੀਂ ਹੋਏ ਤੁਸੀਂ? ਇਮੋਸ਼ਨਲ ਨਹੀਂ ਹੁੰਦੇ ਉਹਨਾਂ ਦੇਖ ਕੇ, ਉਹਨਾਂ ਦੀ ਹਾਲਤ ਦੇਖ ਕੇ?
ਦੇਖੋ, ਉਹ ਦੇਖ ਕੇ ਤੁਸੀਂ ਮਤਲਬ ਕਿ ਜਿਸ ਦਿਨ ਮੈਂ ਪਰਸੋਂ ਚੌਥੇ ਆਇਆ ਸੀਗਾ, ਉਸ ਦਿਨ ਮੈਂ ਆਇਆ ਸੀਗਾ 7 ਦਿਨਾਂ ਬਾਅਦ ਆਇਆ ਸੀਗਾ। ਜਿੱਦਾਂ ਮੈਂ ਛੱਡ ਕੇ ਗਿਆ ਸੀ ਉਸ ਦਿਨ ਮਤਲਬ ਕਿ ਉਹ ਆਪ ਸੈਲਫ ਡਿਪੈਂਡੈਂਟ ਸੀਗੇ, ਖੁਦ ਉੱਠਦੇ ਸੀ, ਖੁਦ ਬੈਠਦੇ ਸੀ, ਗੱਲਬਾਤ ਕਰਦੇ ਸੀ। ਜਿੱਦਾਂ ਮੈਂ ਹੁਣ ਆਇਆ ਮਤਲਬ ਕਿ ਉਸ ਦਿਨ ਥੋੜ੍ਹਾ ਜਿਹਾ ਮੈਨੂੰ ਮਤਲਬ ਕਿ ਸ਼ੌਕ ਲੱਗਿਆ ਜਦੋਂ ਮੈਂ ਆ ਕੇ ਦੇਖਿਆ ਕਿ ਯਾਰ ਉਹ ਮੂੰਹ ਛੋਟਾ ਜਿਹਾ ਰਹਿ ਗਿਆ, ਫਿਰ ਉਹ ਥੋੜ੍ਹਾ ਜਿਹਾ ਇਮੋਸ਼ਨ ਆ ਜਾਂਦਾ। ਪਰ ਮੈਂ ਫਿਰ ਵਾਰੀ ਵਾਰੀ ਉਹੀ ਗੱਲ ਕਹਾਂ ਕਿ ਜਿਹੜੀ ਇਹ ਕਮਾਈ ਕੀਤੀ ਹੈ ਉਹਨਾਂ ਨੇ ਉਹ ਜ਼ਿਆਦਾ ਵੱਡੀ ਹੈ ਰਾਦਰ then ਕਿ ਚਲੋ ਸਿਹਤ ਜਾਂ ਜ਼ਿੰਦਗੀ ਹੈ ਜਿਹੜੀ ਉਹ ਗੁਰੂ ਮਹਾਰਾਜ ਦੇ ਹੱਥ ਹੈ। ਤੇ ਉਹ ਤਾਂ ਉਹਨਾਂ ਨੇ ਜਦੋਂ ਮਤਲਬ ਕਿ ਉਹ ਡੋਰ ਖਿੱਚਣੀ ਹੈ ਉਦੋਂ ਮਤਲਬ ਕਿ ਜਾਣਾ ਹੋ ਸਕਦਾ। ਉਹਨਾਂ ਨੇ ਉਹਨਾਂ ਨਾਲੋਂ ਪਹਿਲਾਂ ਮਤਲਬ ਕਿ ਕੀ ਪਤਾ ਕਿਹਦਾ ਕਿਹਦਾ ਨੰਬਰ ਰੱਖਿਆ ਹੋਇਆ ਹੈ ਨਾ, ਤੇ ਉਹ ਮਤਲਬ ਕਿ ਉਹਦਾ ਕੀ ਫਿਕਰ ਕਰਨਾ ਜਿਹੜੀ ਹੱਥ ਹੀ ਨਹੀਂ ਆਪਣੀ ਚੀਜ਼ ਹੈ ਨਾ। ਤੇ ਵਾਹਿਗੁਰੂ ਮਿਹਰ ਕਰਨ, ਅਸੀਂ ਆਹ ਮੋਰਚਾ ਫਤਿਹ ਕਰਕੇ ਅਸੀਂ ਇੰਨੇ ਕੁ ਕੈਪੇਬਲ ਹੈਗੇ ਆ ਕਿ ਅਸੀਂ ਉਹਨਾਂ ਨੂੰ ਫਿਰ ਤੋਂ ਕੋਈ ਚੱਕਰ ਨਹੀਂ, ਰਿਕਵਰ ਕਰ ਲਾਂਗੇ, ਕੋਈ ਰੌਲਾ ਨਹੀਂ।
ਤੇ ਤੁਹਾਡਾ ਬੇਟਾ ਵੀ ਤੁਹਾਡੇ ਨਾਲ ਹੈ ਨਾ, ਇਹਨਾਂ ਤੋਂ ਪੁੱਛਾਂਗੇ, ਇਹਨਾਂ ਦੀ ਵੀਡੀਓ ਕਾਫੀ ਵਾਇਰਲ ਹੋਈਆਂ ਨੇ, ਦੇਖ ਕੇ ਜਦੋਂ ਅੱਖਾਂ ਵਿੱਚ ਹੰਝੂ ਨਿਕਲ ਆਉਂਦੇ ਨੇ ਵੀ ਜਿਹੜਾ ਪੋਤਾ ਹੁੰਦਾ ਨਾ ਉਹ ਦਾਦੇ ਦਾ ਜਿਗਰ ਦਾ ਟੋਟਾ ਹੁੰਦਾ ਇੱਕ ਤਰ੍ਹਾਂ ਦਾ ਨਾ, ਇਹ ਤੁਹਾਡੇ ਗੋਦੀ 'ਚ ਖੜਾ ਬੈਠਾ ਹੈ, ਕੀ ਕਹੋਗੇ ਤੁਸੀਂ ਤੁਹਾਡੇ ਦਾਦੇ ਦੇ ਕਿਵੇਂ ਆ ਸਿਹਤ ਹੁਣ?
ਦੇਖੋ, ਸਿਹਤ ਤਾਂ ਉਹਨਾਂ ਦੀ ਲਗਭਗ ਡਾਊਨ ਹੀ ਆ ਹਜੇ। ਸਿਹਤ ਤਾਂ ਜਿਵੇਂ ਉਹਨਾਂ ਦੀ ਸਿਹਤ ਨੂੰ ਦੇਖ ਕੇ ਇਮੋਸ਼ਨਲ ਜਿਹਾ ਮਾਹੌਲ ਹੁੰਦਾ।
ਤੁਸੀਂ ਰੋਏ ਤਾਂ ਨਹੀਂ ਫਿਰ ਕਦੇ ਦਾਦੂ ਕੋਲ ਬੈਠਦੇ ਹੋ ਜਦੋਂ ਉੱਥੇ, ਰੋਏ ਤਾਂ ਨਹੀਂ? ਹੌਸਲੇ ਬੁਲੰਦ ਨੇ?
ਹੌਸਲੇ ਤਾਂ ਦੇਖੋ ਬੁਲੰਦ ਨੇ, ਜਿਵੇਂ ਕਿ ਪਾਪਾ ਦੇ ਹੌਸਲੇ ਬੁਲੰਦ ਨੇ, ਡੈਡੀ ਦੇ ਹੌਸਲੇ ਬੁਲੰਦ ਨੇ, ਇੱਦਾਂ ਸਾਰੇ ਕਿਸਾਨਾਂ ਦੇ ਹੀ ਹੌਸਲੇ ਬੁਲੰਦ ਨੇ।
ਜਦੋਂ ਹੌਸਲੇ ਬੁਲੰਦ ਨੇ, ਸਰਕਾਰ ਫਿਰ ਗੱਲ ਕਿਉਂ ਨਹੀਂ ਸੁਣ ਰਹੀ? ਸਰਕਾਰ ਨੂੰ ਕੀ ਕਹੋਗੇ ਤੁਸੀਂ?
ਜਿਵੇਂ ਕਿ ਹੁਣ ਦਾਦਾ ਜੀ ਦੀ ਸਿਹਤ ਡਾਊਨ ਹੋ ਰਹੀ ਹੈਗੀ ਆ, ਹੁਣ ਸਰਕਾਰ ਕੋਲੇ ਹੋਰ ਕੋਈ ਰਸਤਾ ਹੀ ਹੈ ਨਹੀਂਗਾ, ਹੁਣ ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣਗੀਆਂ।
ਕੀ ਕਹੋਗੇ ਸਰਕਾਰ ਨੂੰ ਤੁਸੀਂ ਵੀ ਹਾਲੇ ਵੀ ਨਹੀਂ ਸੁਣ ਰਹੀ, 21 ਦਿਨ ਹੋ ਗਏ ਨੇ, ਉਹਨਾਂ ਦੀ ਸਿਹਤ ਡਾਊਨ ਹੋ ਰਹੀ ਹੈ, ਨਰਿੰਦਰ ਮੋਦੀ ਦਾ ਕੋਈ ਬਿਆਨ ਨਹੀਂ ਆਇਆ ਤੇ ਮੁੱਖ ਮੰਤਰੀ ਮਾਣਯੋਗ ਭਗਵੰਤ ਮਾਨ ਦਾ ਕੋਈ ਬਿਆਨ ਨਹੀਂ ਆਇਆ।
ਦੇਖੋ, ਸਰਕਾਰ ਨੂੰ ਜੇ ਕੋਈ ਭੁਲੇਖਾ ਹੋਵੇ ਹਨਾ, ਉਹ ਮੈਂ ਮਤਲਬ ਬੜੀ ਸਾਫ਼ ਲਫ਼ਜ਼ਾਂ 'ਚ ਕੱਢ ਦਿੰਦਾ, ਕਿਉਂਕਿ ਚਲੋ ਹੋਰ ਕੋਈ ਜਾਣੇ ਚਾਹੇ ਨਾ ਜਾਣੇ, ਮੈਂ ਆਪਣੇ ਜੰਮਣ ਵਾਲੇ ਨੂੰ ਜਾਣਦਾ। ਜੇ ਕਿਤੇ ਸਮਝੇ ਇਹ ਸਰਕਾਰ ਕਿ ਹੁਣ ਇਹ ਮਤਲਬ ਕਿ ਫਸ ਗਏ, ਤਾਂ ਉਹਨਾਂ ਨੂੰ ਮੈਂ ਦੱਸ ਦਿਆਂ ਕਿ ਫਸ ਹੁਣ ਉਹ ਗਏ ਨੇ। ਇਹ ਇਹਨਾਂ ਨੇ ਜਦ ਤੱਕ ਉਹ ਆ ਕੇ ਟੇਬਲ ਟਾਕ ਕਰਦੇ ਨਹੀਂ, ਮੰਨੀਆਂ ਹੋਈਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਨਹੀਂ ਕਰਦੇ, ਓਨਾ ਚਿਰ ਉਹਨਾਂ ਦਾ ਖਹਿੜਾ ਛੁੱਟੂਗਾ ਨਹੀਂ। ਠੀਕ ਹੈ, ਅਖੀਰ ਉਹਨਾਂ ਨੂੰ ਇਸ ਚੀਜ਼ 'ਚ ਇਹ ਚੀਜ਼ ਕਰਨੀ ਪੈਣੀ ਹੈ, ਚਾਹੇ ਉਹ ਪਤਾਲ ਤੱਕ ਚਲੇ ਜਾਣ, ਇਹ ਜੱਟ ਖਹਿੜਾ ਛੱਡਣ ਵਾਲਾ ਤਾਂ ਹੈ ਨਹੀਂ। ਠੀਕ ਹੈ, ਅਖੀਰਲੇ ਸਾਹ ਤੱਕ ਜਦੋਂ ਤੁਸੀਂ ਦੇਖ ਲਿਓ, ਅੱਜ ਦੀ ਕਹੀ ਮੇਰੀ ਯਾਦ ਰੱਖ ਲਿਓ, ਜਦੋਂ ਅਸੀਂ ਆਹ ਟੈਂਟ ਪੱਟਾਂਗੇ ਨਾ, ਉਸ ਦਿਨ ਇਹ ਫਤਿਹ ਕਰਕੇ ਪੱਟਾਂਗੇ, ਓਨਾ ਚਿਰ ਨਹੀਂ ਪੱਟਦੇ।
ਜਿਹੜੇ ਬਿਆਨ ਆ ਰਹੇ ਨੇ ਕਈ ਨੇਤਾਵਾਂ ਦੇ ਜਿਹੜੇ ਨਾ, ਜਿਵੇਂ ਰੁਲਦੂ ਸਿੰਘ ਮਾਨਸਾ ਨੇ, ਉਗਰਾਹਾਂ ਦੇ, ਕਹਿੰਦੇ ਮਰਨ ਵਰਤ ਤਾਂ ਸਹੀ ਹੋ ਨਹੀਂ ਹੈਗਾ, ਇਹ ਤਾਂ ਸਿੱਖ ਧਰਮ ਚ ਆਉਂਦੇ ਨਹੀਂ, ਉਹ ਇੱਦਾਂ ਦੇ ਬਿਆਨ ਦੇ ਰਹੇ ਨੇ ਵੀ ਉਹਨਾਂ ਨੇ ਆਪਣੀ ਮਰਜ਼ੀ ਨਾਲ ਰੱਖਿਆ।
ਚਲੋ ਉਹ ਮਤਲਬ ਕਿ ਉਹਨਾਂ ਦੀ ਆਪਣੀ ਫਿਲਾਸਫੀ ਆ, ਆਪਣੀ ਸਾਈਕੋਲੋਜੀ ਆ, ਆਪਣੇ ਆਪਣੇ ਮਤਲਬ ਕਿ ਜਥੇਬੰਦੀ ਦਾ ਸੰਵਿਧਾਨ ਹੈ। ਸਿੱਖ ਧਰਮ 'ਚ ਕੀ ਹੋਇਆ ਤੇ ਕੀ ਨਹੀਂ ਹੋਇਆ, ਉਹ ਚੀਜ਼ਾਂ ਨਾਲੋਂ ਆਪਾਂ ਮਤਲਬ ਕਿ ਥੋੜ੍ਹਾ ਜਿਹਾ ਉਹਨਾਂ ਨੂੰ ਇਹ ਸ਼ਾਇਦ ਨਹੀਂ ਯਾਦ ਗਾ ਕਿ ਜਿਹੜੇ ਕਿਲ੍ਹੇ 'ਚ 6 ਮਹੀਨੇ ਗੁਰੂ ਸਾਹਿਬ ਬੈਠੇ ਰਹੇ ਨੇ, ਇੱਕ ਤਰ੍ਹਾਂ ਦੀ ਉਹ ਵੀ ਹੰਗਰ ਸਟ੍ਰਾਈਕ ਹੀ ਸੀ। ਠੀਕ ਹੈ ਨਾ, ਤੇ ਇਹ ਨਹੀਂ ਕਹਿ ਸਕਦੇ ਆਪਾਂ ਕਿ ਸਿੱਖ ਧਰਮ 'ਚ ਚੀਜ਼ਾਂ ਨਹੀਂ ਹੋਈਆਂ, ਹੋਈਆਂ ਨੇ। ਤੇ ਬਾਕੀ ਦੇਖੋ, ਉਹ ਟਾਈਮ ਸੀ ਜਿਹੜੇ, ਉਹ ਟਾਈਮ ਮਤਲਬ ਕਿ ਹੋਰ ਤਰ੍ਹਾਂ ਨਾਲ ਯੁੱਧ ਕਰਨ ਦੇ ਟਾਈਮ ਸੀ। ਇਹ ਟਾਈਮ ਹੈ ਜਿਹੜੇ ਟਾਈਮ ਸਮੇਂ ਦੀ ਨਜ਼ਾਕਤ ਨੂੰ ਜਾਂ ਸਮੇਂ ਨਾਲ ਬਦਲਣਾ ਮਤਲਬ ਕਿ ਆਪਾਂ ਨੂੰ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਮਾਂ ਆਪਾਂ ਨੂੰ ਪਿੱਛੇ ਛੱਡ ਜਾਂਦਾ। ਤੇ ਉਸ ਚੀਜ਼ ਨੂੰ ਦੇਖਦੇ ਹੋਏ ਉਹਨਾਂ ਨੂੰ ਚਲੋ ਆਪਣੇ ਆਪਣੇ ਦਿਮਾਗ ਆ, ਜਿਹੇ ਜਿਹਾ ਜਿਹਦਾ ਦਿਮਾਗ ਆ ਉਹੋ ਜਿਹੀਆਂ ਉਹ ਗੱਲਾਂ ਕਰੀ ਜਾਂਦੇ ਨੇ। ਬਾਕੀ ਜਿਹੜੇ ਰੁਲਦੂ ਜੀ ਨੇ ਜਾਂ ਮਤਲਬ ਕਿ ਉਹਨਾਂ ਨੂੰ ਬਾਪੂ ਜੀ ਨੂੰ ਮੈਂ ਕਹਾਂ ਕਿ ਉਹਨਾਂ ਦੇ ਬਿਆਨਾਂ ਦੀ ਹੁਣ ਤੁਸੀਂ ਆਪ ਦੇਖ ਲਿਓ, ਉਹਨਾਂ ਦੇ ਬਿਆਨਾਂ ਦੀ ਉਹ ਕ੍ਰੈਡੀਬਿਲਟੀ ਨਹੀਂ ਰਹੀ ਜੋ ਦਿੱਲੀ ਮੋਰਚੇ ਵੇਲੇ ਸੀਗੀ। ਉਹ ਵੀ ਏਕੇ 'ਚ ਬਰਕਤ ਸੀਗੀ ਤਾਂ ਉਹਨਾਂ ਦੀ ਕ੍ਰੈਡੀਬਿਲਟੀ ਸੀਗੀ। ਹੁਣ ਉਹਨਾਂ ਨੇ ਚਲੋ ਜਿਹੋ ਜਿਹਾ ਵੀ ਆ, ਮੈਂ ਫੇਰ ਕਹਿੰਦਾ ਜਿਹੇ ਜਿਹਾ ਜਿਹਦਾ ਦਿਮਾਗ ਉਹੋ ਜਿਹਾ ਉਹ ਵਰਤੀ ਜਾਂਦਾ। ਚਲੋ ਆਪਾਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੇ ਕਿ ਤੁਸੀਂ ਕੁਛ ਮਤਲਬ ਕਿ ਕਰੋ ਚਾਹੇ ਨਾ ਕਰੋ, ਚਲੋ ਜਿਹੇ ਜਿਹਾ ਵਾਹਿਗੁਰੂ ਨੇ ਦਿੱਤਾ ਉਹਨਾਂ ਨੂੰ ਦਿਮਾਗ ਉਹੋ ਜਿਹਾ ਵਰਤੀ ਜਾਂਦੇ ਨੇ।
ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ? 20 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਨੂੰ ਡੱਲੇਵਾਲ ਸਾਹਿਬ ਨੂੰ, ਜਿਹੜੇ ਜਥੇਬੰਦੀਆਂ ਨੇ ਇਕੱਠੀਆਂ ਹੋਣੀਆਂ ਚਾਹੀਦੀਆਂ ਨੇ ਹੁਣ ਤਾਂ।
ਦੇਖੋ, ਇਹ ਤਾਂ ਇਦੋਂ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਸੀ, ਕਿਉਂਕਿ ਜੇ ਆਪਾਂ ਕਹੀਏ ਵੀ ਮੇਨ ਜਿਹੜੀ ਰੂਟ ਹੈ ਹਨਾ, ਉਹ ਤਾਂ ਇੱਕ ਹੈ, ਮਿਸ਼ਨ ਆਪਣਾ ਇੱਕ ਹੈ ਹਨਾ। ਚਾਹੇ ਰਸਤਾ ਜਿਹਦਾ ਮਰਜ਼ੀ ਹੋਵੇ, ਜਦੋਂ ਆਪਾਂ ਬਿਲਕੁਲ ਮਿਸ਼ਨ ਦੇ ਨੇੜੇ ਪਹੁੰਚ ਜਾਂਦੇ ਹਾਂ ਉਦੋਂ ਉਹ ਚੀਜ਼ ਇੱਕ ਹੋ ਜਾਂਦੀ ਹੈ। ਇਹ ਤਾਂ ਇਦੋਂ ਪਹਿਲਾਂ ਹੋ ਜਾਣਾ ਚਾਹੀਦਾ ਸੀ ਕਿ ਜੇ ਉਹ ਕਿਸਾਨਾਂ ਦੇ ਸੱਚੇ ਫਿਕਰਮੰਦ ਹਨ ਹਨਾ, ਫਿਰ ਉਹ ਇਹ ਚੀਜ਼ ਇਦੋਂ ਪਹਿਲਾਂ ਹੋ ਜਾਣੀ ਚਾਹੀਦੀ ਸੀ। ਇੱਥੋਂ ਕੁਛ ਨਾ ਕੁਛ ਮਤਲਬ ਕਿ ਇੱਦਾਂ ਲੱਗਦਾ ਕਿ ਉਹ ਉਹਨਾਂ ਨੂੰ ਫਿਕਰ ਇੰਨੀ ਹੈ ਨਹੀਂ ਜਿੰਨੀ ਉਹ ਦਿਖਾ ਰਹੇ ਨੇ। ਨਹੀਂ ਤਾਂ ਮਤਲਬ ਕਿ ਕਿਸਾਨਾਂ ਦੇ ਫਿਕਰ ਵਾਸਤੇ ਹੀ ਉਹ ਇੱਥੇ ਆ ਜਾਂਦੇ ਹਨਾ।
ਹੁਣ ਹਜੇ ਵੀ ਕੋਈ ਚੱਕਰ ਨਹੀਂ ਗਾ, ਲੋਕਾਂ ਨੇ ਮਤਲਬ ਕਿ ਹਜੇ ਕੀ ਹੋਇਆ, ਹਜੇ ਸਭ ਕੁਝ ਉਵੇਂ ਦਾ ਉਵੇਂ ਆ, ਸਮਾਂ ਹੈਗਾ ਹਜੇ ਵੀ, ਜੇ ਸਮਾਂ ਵਿਚਾਰ ਲੈਣ ਹਜੇ ਵੀ ਸਮਾਂ ਹੈਗਾ ਉਹਨਾਂ ਨੂੰ, ਮਤਲਬ ਕਿ ਆਪਣਾ ਮਤਲਬ ਕਿ ਮੂੰਹ ਦਿਖਾਉਣ ਜੋਗਰੇ ਰਹਿ ਜਾਣਗੇ। ਨਹੀਂ ਤਾਂ ਆਉਣ ਵਾਲੀ ਜਨਰੇਸ਼ਨ ਹੈ ਨਾ ਜਿਹੜੀ, ਜੇ ਕਿਤੇ ਵਾਹਿਗੁਰੂ ਨਾ ਕਰੇ ਸਾਨੂੰ ਉਹ ਦਿਨ ਦੇਖਣਾ ਪੈ ਜੇ ਸਾਨੂੰ ਸਾਡਾ ਬੰਦਾ ਸਾਡੇ ਤੋਂ ਖੁੱਸ ਗਿਆ, ਲੋਕਾਂ ਨੇ, ਆਉਣ ਵਾਲੀ ਜਨਰੇਸ਼ਨ ਨੇ ਇਹਨਾਂ ਨੂੰ ਲੱਭ ਲੱਭ ਕੇ ਇਹਨਾਂ ਨੂੰ ਸਵਾਲ ਪੁੱਛਣਗੇ ਤੇ ਸਵਾਲ ਵੀ ਇਹੋ ਜਿਹੇ ਹੋਣਗੇ ਕਿ ਜਿਨ੍ਹਾਂ ਦਾ ਇਹਨਾਂ ਤੋਂ ਜਵਾਬ ਨਹੀਂ ਦਿੱਤਾ ਜਾਣਾ, ਫਿਰ ਇਹ ਘਰੇ ਬਹਿਣ ਜੋਗਰੇ ਵੀ ਨਹੀਂ ਰਹਿਣਾ ਤੇ ਬਾਹਰ ਨਿਕਲਣ ਜੋਗਰੇ ਵੀ ਨਹੀਂ ਰਹਿਣਾ। ਇਸ ਕਰਕੇ ਸਮਾਂ ਵਿਚਾਰੋ ਤੇ ਸਮਾਂ ਵਿਚਾਰ ਕੇ ਖੁਦ ਆਪਣੇ ਆਪ ਹੀ, ਕਿਸੇ ਦਾ ਕਹਿਣ ਦਾ ਕੀ ਮਤਲਬ ਕਿ ਕੋਈ ਕਹੂਗਾ, ਆਪਣੇ ਆਪ ਆ ਜਾਓ ਯਾਰ, ਆਪਣਾ ਜ਼ਮੀਰ ਨਹੀਂ ਹੈਗਾ, ਆਪਾਂ ਆਪਣੇ ਜ਼ਮੀਰ ਦੀ ਆਵਾਜ਼ ਸੁਣੀਏ ਤੇ ਆਪੇ ਖਨੌਰੀ ਆ ਜਾਈਏ।
ਕੋਈ ਸਰਕਾਰ ਨਾਲ ਗੱਲਬਾਤ ਹੋ ਰਹੀ ਨਹੀਂ ਹੈਗੀ ਅੱਗੇ ਕੋਈ ਵੀ ਅੱਗੇ ਜਿਹੜਾ ਮਰਨ ਵਰਤ ਨੂੰ ਤੋੜਿਆ ਜਾਵੇ?
ਦੇਖੋ, ਸਰਕਾਰ ਆਪੇ ਕਿਤੇ ਇਹ ਸਬਰ ਹੈ ਹਨਾ, ਸਬਰ ਦੇਖਦੇ ਆ ਕਦ ਤੱਕ ਕਰਨਾ ਪੈਂਦਾ। ਦੇਖੋ, ਸਰਕਾਰਾਂ ਕਿਤੇ ਐਂ ਮੰਨ ਜਾਂਦੀਆਂ ਹੁੰਦੀਆਂ, ਬਾਕੀ ਉਹ ਵੀ ਮੋਦੀ ਸਰਕਾਰ ਆ, ਇਹਨੂੰ ਪੁਰਾਣਾ ਮਤਲਬ ਕਿ ਇਹਦਾ ਰਿਕਾਰਡ ਹੈ ਕਿ ਇਹ ਬੜੀ ਜ਼ਾਲਮ ਸਰਕਾਰ ਸਾਬਤ ਹੋ ਰਹੀ ਹੈ ਇਤਿਹਾਸ ਦੀ। ਤੇ ਦੇਖਦੇ ਹਾਂ ਫਿਰ ਕਿੰਨਾ ਕੁ ਚਿਰ ਨਿਕਲਦੇ ਆ, ਕਿੰਨੀਆਂ ਕੁ ਕੁਰਬਾਨੀਆਂ ਮੰਗਦੀ ਆ punjab ਦੀਆਂ। punjab ਨੇ ਪਹਿਲਾਂ ਕਿਹੜਾ ਨਹੀਂ ਦਿੱਤੀਆਂ ਕੁਰਬਾਨੀਆਂ, ਜੇ ਹੋਰ ਦੇਣੀਆਂ ਪੈ ਗਈਆਂ ਤਾਂ ਫਿਰ ਕੋਈ ਚੱਕਰ ਨਹੀਂ, ਉਹ ਵੀ ਦੇਵਾਂਗੇ, ਪਿੱਛੇ ਥੋੜ੍ਹੀ ਹਟਣ ਲੱਗੇ ਹਾਂ। ਦੇਖਦੇ ਹਾਂ ਕਿੰਨੀਆਂ ਕੁ ਕੁਰਬਾਨੀਆਂ ਨਾਲ ਫਿਰ ਦੇਸ਼ ਦਾ ਭਲਾ ਕਰਾਉਂਦੀ ਹੈ ਇਹ।
ਜੇ ਸਰਕਾਰ ਮਤਲਬ ਮੰਨ ਨਹੀਂ ਰਹੀ, ਜੇ ਰੱਬ ਨਾ ਕਰੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ ਫਿਰ?
ਦੇਖੋ, ਪਹਿਲੀ ਤਾਂ ਗੱਲ ਆ ਵੀ ਮੈਂ ਜਾਣਦਾ ਉਹਨਾਂ ਨੂੰ, ਠੀਕ ਹੈ। ਚਲੋ ਸਰੀਰ ਹੈ ਜਿਹੜਾ, ਸਰੀਰ ਡਾਊਨ ਹੋ ਰਿਹਾ, ਪਰ ਦੇਖੋ ਜਜ਼ਬਾ ਨਹੀਂ ਡਾਊਨ ਹੋ ਰਿਹਾ, ਹੈ ਨਾ। ਜਜ਼ਬੇ ਨਾਲ ਹੀ ਅਖੀਰ ਜਜ਼ਬੇ ਨਾਲ ਹੀ ਹੁੰਦੀ ਹੈ, ਹੈ ਨਾ। ਤੇ ਬਾਕੀ ਡੱਲੇਵਾਲ, ਜਿੱਦਾਂ ਮੇਰੇ ਬੇਟੇ ਨੇ ਵੀ ਇੱਕ ਦਿਨ ਇਹ ਗੱਲ ਕਹੀ ਸੀ ਕਿ ਡੱਲੇਵਾਲ ਹੁਣ ਇਨਸਾਨ ਨਹੀਂ ਰਹੇ, ਉਹ ਸੋਚ ਬਣ ਗਏ ਨੇ। ਇੱਕ ਜਾਊਗਾ ਇੱਥੇ, ਹੋ ਸਕਦਾ ਹਜ਼ਾਰਾਂ ਹੀ ਆ ਜਾਣ ਡੱਲੇਵਾਲ ਦੀ ਥਾਂ ਲੈਣ ਵਾਸਤੇ, ਹਜ਼ਾਰਾਂ ਹੀ ਆ ਜਾਣਗੇ। ਡੱਲੇਵਾਲ ਨਹੀਂ ਹੁਣ ਮਤਲਬ ਕਿ ਖਤਮ ਹੋਣ ਲੱਗਿਆ, ਡੱਲੇਵਾਲ ਉਵੇਂ ਹੀ ਰਹੂਗਾ। ਇਹ ਤਾਂ ਇਹਨਾਂ ਦਾ ਵਹਿਮ ਆ ਕਿ ਡੱਲੇਵਾਲ ਸ਼ਾਇਦ ਅੱਜ ਨਹੀਂ ਤਾਂ ਕੱਲ੍ਹ ਸਹੀ, ਇਹ ਭੁੱਲ ਜਾਣ। ਇਹ ਡੱਲੇਵਾਲ ਇੱਕ ਜਾਊਗਾ ਨਾ ਤਾਂ ਇਹਦੀ ਥਾਂ ਤੇ ਲੱਖਾਂ ਡੱਲੇਵਾਲ, ਹੁਣ ਤਾਂ ਲੱਖਾਂ ਡੱਲੇਵਾਲ ਬਣਨ ਨੂੰ ਪਿੱਛੇ ਤਿਆਰ ਖੜੇ ਨੇ, ਉਹਨਾਂ ਦਾ ਥਾਂ ਲੈਣ ਨੂੰ, ਉਹਨਾਂ ਨੂੰ ਮਤਲਬ ਕਿ ਉਹਨਾਂ ਦੀ ਭਰਪਾਈ ਕਰਨ ਨੂੰ। ਪਰ ਵਾਹਿਗੁਰੂ ਕਿਰਪਾ ਕਰਨ, ਉਹ ਦਿਨ ਆਊਗਾ ਨਹੀਂ। ਮੈਂ ਕਿਹੜਾ ਜਾਣਦਾ ਨਹੀਂ, ਮੈਂ ਜਾਣਦਾ। ਅਖੀਰਲੇ ਸਾਹ ਤੱਕ ਮੈਨੂੰ ਇੰਨਾ ਪਤਾ ਕਿ ਅਖੀਰਲੇ ਸਾਹ ਤੱਕ ਵੀ ਉਹ ਇਸੇ ਲੜਾਈ ਨੂੰ ਜਾਰੀ ਰੱਖਣਗੇ, ਜੇ ਇਹ ਨਹੀਂ ਮੰਨਦੇ ਤਾਂ। ਇਹਨਾਂ ਨੂੰ ਉਹ ਦਿਨ ਦਿਖਾ ਦੇਣਗੇ ਜਿਹੜੇ ਇਹਨਾਂ ਨੇ ਸੋਚੇ ਨਹੀਂ ਹੋਣੇ।
ਬਹੁਤ ਧੰਨਵਾਦ ਜੀ।
Thank you.
ਤੇ ਸਨ ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਜੀ ਦੇ ਬੇਟੇ ਤੇ ਉਹਨਾਂ ਦੇ ਪੋਤਰੇ, ਤੇ ਮੈਂ ਖਨੌਰੀ ਬਾਰਡਰ ਤੋਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।